ਸਤਿ ਸ੍ਰੀ ਅਕਾਲ ਜੀ। ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਆਪਣਾ ਸ਼ੋਰੂਮ ਖੁੱਲ ਗਿਆ ਜੀ ਟੀਜੀ ਫਰਨੀਚਰ ਦੇ ਨਾਮ ਤੇ ਲੁਧਿਆਣਾ ਸ਼ਹਿਰ ਦੇ ਵਿੱਚ ਜੀ। ਜਵਾਹਰਕਾ ਨਗਰ ਕੈਂਪ ਲੁਧਿਆਣੇ ਆ ਜੀ ਤੇ ਆਪਣਾ ਪਾਣੀ ਵਾਲੀ ਟੈਂਕੀ ਕੋਲ ਲੋਕੇਸ਼ਨ ਆ ਜੀ। ਉਹਦੀ ਖੁਸ਼ੀ ਵਿੱਚ ਆਪਾਂ ਮੈਟਰਸ ਦੀ ਲਾਤੀ ਹੈ ਜੀ ਸੇਲ। ਛੇ ਹਜ਼ਾਰ ਦਾ ਮੈਟਰਸ ਆ, ਦੋ ਹਜ਼ਾਰ ਦਾ ਪੁਰਾਣਾ ਕਟਵਾਓ, ਚਾਰ ਹਜ਼ਾਰ ਦਾ ਪਊਗਾ ਜੀ ਮੈਟਰਸ। ਔਰ ਜਿਹੜਾ ਸਾਡੀ ਵੀਡੀਓ ਜਿਹੜਾ ਸਾਡੀ ਵੀਡੀਓ ਸ਼ੇਅਰ ਕਰਕੇ ਔਰ ਲਾਈਕ ਕਰਕੇ ਆਏਗਾ, ਉਹਨੂੰ ਨਾਲ ਦਿੱਤਾ ਜਾਵੇਗਾ ਗਿਫਟ। ਗਿਫਟ ਤਾਂ ਮਿਲੇਗਾ ਜਿਹੜਾ ਬੰਦਾ ਸਾਨੂੰ ਵੀਡੀਓ ਆਪਣਾ ਸਕਰੀਨਸ਼ਾਟ ਦਿਖਾਏਗਾ ਤਾਂ, ਉਸ ਤਰ੍ਹਾਂ ਨਹੀਂ ਮਿਲਣਾ ਜੀ। ਜਿਹਨੇ ਲੁਧਿਆਣਿਓਂ ਲੈਣਾ ਹੋਵੇ, ਲੁਧਿਆਣਿਓਂ ਜਵਾਹਰਕਾ ਨਗਰ ਕੈਂਪ ਚੋਂ ਲੈ ਸਕਦਾ ਜੀ ਮੈਟਰਸ। ਔਰ ਜਿਹਨੇ ਪਟਿਆਲੇ ਲੈਣਾ, ਪਟਿਆਲੇ ਨਾਰਦਾ ਚੌਂਕ, ਟੀਜੀ ਫਰਨੀਚਰ ਪਟਿਆਲਾ ਜੀ। ਵਨ ਪੀਸ ਲੈਣਾ, ਵਨ ਪੀਸ ਲੈ ਲਓ ਜੀ। ਜੋੜਾ ਲੈਣਾ, ਜੋੜਾ ਲੈ ਲਓ ਜੀ। ਕੁਆਲਿਟੀ ਹਰ ਤਰ੍ਹਾਂ ਦੀ ਆਪਣੇ ਕੋਲ ਟੀਜੀ ਫਰਨੀਚਰ ਤੇ ਪਈ ਹੈ ਜੀ। ਜਿਹੜਾ ਸਾਡੀ ਕਰੂਗਾ ਵੀਡੀਓ ਸ਼ੇਅਰ, ਉਹਨੂੰ ਨਾਲ ਮਿਲੇਗਾ ਗਿਫਟ ਸਰ੍ਹਾਣਾ ਜੀ। ਤਾਂ ਮਿਲੇਗਾ ਜੀ ਜਿਹੜਾ ਬੰਦਾ ਸਾਡੀ ਵੀਡੀਓ ਸ਼ੇਅਰ ਕਰਕੇ ਔਰ ਸਾਨੂੰ ਸਕਰੀਨਸ਼ਾਟ ਦਿਖਾਏਗਾ। ਇਹ ਉਹਨਾਂ ਵਾਸਤੇ ਗਿਫਟ ਨੇ ਜੀ। ਇਹ ਪਰ ਰੱਖੜੀ ਤੱਕ ਸਕੀਮ ਆ ਜੀ, ਰੱਖੜੀ ਤੱਕ। ਵਾਰ-ਵਾਰ ਇਹੀ ਕਹਿ ਰਿਹਾ, ਰੱਖੜੀ ਤੱਕ ਸਕੀਮ ਆ। ਬਾਅਦ ਤੁਸੀਂ ਦੁਕਾਨ ਤੇ ਇਹ ਨਾ ਕਹਿਣਾ ਕਿ ਤੁਸੀਂ ਵੀਡੀਓ ਪਾਈ ਸੀ ਵੀ ਸਟਾਕ ਨਹੀਂ ਮਿਲਿਆ। ਇਹ ਨਿਰਾਸ਼ ਹੋ ਕੇ ਨਹੀਂ ਆਣਾ, ਪਹਿਲਾਂ ਆਓ ਤਾਂ ਪਹਿਲਾਂ ਲੈ ਕੇ ਜਾਓ ਜੀ।